ਦੇਸ਼ ਦੇ 77ਵੇਂ ਆਜ਼ਾਦੀ ਮਹੋਤਸਵ ਨੂੰ ਸਮਰਪਿਤ ਮੈਰਾਥਨ ਅੰਮ੍ਰਿਤਸਰ 'ਚ ਕਰਵਾਈ ਗਈ। ਅੰਮ੍ਰਿਤਸਰ ਦੇ ਗੋਲਡਨ ਗੇਟ ਤੋਂ ਬੀਐਸਐਫ ਵੱਲੋਂ ਸੀਮਾ ਪ੍ਰਹਰੀ ਮੈਰਾਥਨ 2024 ਤਿੰਨ ਪੜਾਵਾਂ 42 ਕਿਲੋਮੀਟਰ, 21 ਕਿਲੋਮੀਟਰ ਅਤੇ 10 ਕਿਲੋਮੀਟਰ ਵਿੱਚ ਕਰਵਾਈ ਗਈ। ਇਹ ਸਾਰੀਆਂ ਦੌੜਾਂ ਜੇਸੀਪੀ ਅਟਾਰੀ ਵਾਘਾ ਬਾਰਡਰ ਤੇ ਪਹੁੰਚ ਕੇ ਮੁਕੰਮਲ ਹੋਈਆਂ। ਦੇਸ਼ ਦੇ ਵੱਖ-ਵੱਖ ਸੂਬਿਆਂ ਤੋਂ ਇਨ੍ਹਾਂ ਮੈਰਾਥਨ ਦੌੜਾਂ 'ਚ ਹਿੱਸਾ ਲੈਣ ਲਈ ਨੌਜਵਾਨ ਮੁੰਡੇ ਕੁੜੀਆਂ ਇੱਥੇ ਪੁੱਜੇ। ਬੀਐਸਐਫ ਦੇ ਡੀਜੀ ਨਿਤਿਨ ਅਗਰਵਾਲ ਨੇ ਮੈਰਾਥਨ ਨੂੰ ਹਰੀ ਝੰਡੀ ਦਿਖਾ ਕੇ ਰਵਾਨਾ ਕੀਤਾ। ਬੀਐਸਐਫ ਦੇ ਡੀਜੀ ਨਿਤਿਨ ਅਗਰਵਾਲ ਨੇ ਕਿਹਾ ਕਿ ਇਸ ਮੈਰਾਥਨ ਦਾ theme "Hand to Hand with Border Population 2024" ਹੈ। ਉਹਨਾਂ ਕਿਹਾ ਕਿ ਦੇਸ਼ ਦੀ ਨੌਜਵਾਨ ਪੀੜ੍ਹੀ ਦੀ ਸਿਹਤ ਨੂੰ ਲੈ ਕੇ ਅਤੇ ਨੌਜਵਾਨਾਂ ਵਿੱਚ ਵਧ ਰਹੇ ਨਸ਼ੇ ਦੇ ਰੁਝਾਨ ਨੂੰ ਠੱਲ੍ਹ ਪਾਉਣ ਦੇ ਮੰਤਵ ਨਾਲ ਬੀਐਸਐਫ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ।
मैराथन के बारे में जैसे मैंने पहले कहा, जो हमारे देश का फिट इंडिया मूवमेंट है और पंजाब में नशा मुक्ति को लेके बड़ी चर्चा है, बड़ा अभियान है, ये दोनों को मिला के एक अभियान है। और हमारा हैशटैग भी है "Hand in hand with border population", क्योंकि हम बॉर्डर पॉपुलेशन के साथ निरंतर रहते हैं, बॉर्डर में उनके साथ ही रहते हैं, काम करते हैं, तो एक वो हमारा एक तरह से बीएसएफ का एक्सटेंशन है।
ਮੈਰਾਥਨ 'ਚ ਹਿੱਸਾ ਲੈਣ ਪਹੁੰਚੇ ਨੌਜਵਾਨ ਮੁੰਡੇ ਕੁੜੀਆਂ ਨੇ ਵੀ ਬੀਐਸਐਫ ਦੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ।
ਇਸ ਵੱਲੋਂ ਬਹੁਤ ਵੱਡਾ ਉਪਰਾਲਾ ਵਾ। ਇੱਕ ਤੇ ਇਹਦੇ ਨਾਲ ਲੋਕੀ ਨਸ਼ੇ ਤੋਂ ਪਛਾਣ ਹਟਣਦੇ ਆ ਤੇ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਵਾ ਇਹਨੂੰ ਲੈ ਕੇ। ਤੇ ਇਹਦੇ ਨਾਲ ਨਾਲ ਹੀ ਜਿਹੜੀ ਬੀਐਸਐਫ ਆ, ਉਹ ਤਿਆਰੀ ਕਰਾਉਂਦੀ ਆ ਉੱਥੋਂ ਦੇ ਮੁੰਡਿਆਂ ਨੂੰ, ਕੁੜੀਆਂ ਨੂੰ ਬੀਐਸਐਫ ਵਿੱਚ ਤੇ ਆਰਮੀ ਵਿੱਚ ਭਰਤੀ ਕਰਾਉਣ ਵਾਸਤੇ ਬਹੁਤ ਹੀ ਜ਼ਿਆਦਾ ਸਹਿਯੋਗ ਦੇਂਦੀ ਆ। ਇਹਦੇ ਨਾਲ ਨਾਲ ਹੀ ਖੇਡਾਂ ਪ੍ਰਤੀ ਤੇ ਨਸ਼ੇ ਤੋਂ ਦੂਰ ਕਰਨ ਵਾਸਤੇ ਬਹੁਤ ਜ਼ਿਆਦਾ ਸਹਿਯੋਗ ਦਿੰਦੀ ਆ ਬੀਐਸਐਫ। ਨੌਜਵਾਨਾਂ ਨੂੰ ਇਹੋ ਹੀ ਕਹਿਣਾ ਚਾਹਾਂਗੇ ਵੀ ਇਹ ਉਲਝਣ ਚੋਂ ਬਾਹਰ ਨਿਕਲੀਏ ਤੇ ਆਪਾਂ ਸਿਆਣਪ ਵਿਖਾਈਏ ਤੇ ਆਪਣਾ ਜਿਹੜਾ ਭਵਿੱਖ ਆ, ਉਹਨੂੰ ਦੇਸ਼ ਦੇ ਨਾਂ ਲਾਈਏ।